ਜੋ ਲੋਕ ਬਾਹਰੋਂ ਖਾਣਾ ਖਾਣ ਦੇ ਸ਼ੌਕੀਨ ਹਨ ਤੇ ਜੋ ਲੋਕ ਬਾਹਰੋਂ ਖਾਣਾ ਪਸੰਦ ਕਰਦੇ ਹਨ, ਉਹਨਾਂ ਲਈ ਇਹ ਖਬਰ ਬਹੁਤ ਅਹਿਮ ਹੋ ਸਕਦੀ ਹੈ। ਅੰਮ੍ਰਿਤਸਰ ਦੇ ਮਸ਼ਹੂਰ ਸੁਭਾਸ਼ ਫੂਡਜ਼, ਜੋ ਮਜੀਠਾ ਰੋਡ ਤੇ ਹੈ, ਉਹਨਾਂ ਦੇ SALAD ਦੇ ਵਿੱਚੋਂ ਨਿਕਲਿਆ ਹੈ cockroach. ਮਨਪ੍ਰੀਤ ਸਿੰਘ ਨਾਮ ਦਾ ਨੌਜਵਾਨ ਜਦੋਂ ਜਿਮ ਲਗਾਉਣ ਤੋਂ ਬਾਅਦ ਇਸ ਰੈਸਟੋਰੈਂਟ ਵਿੱਚ ਜਦੋਂ ਜਿਮ ਲਵਰ SALAD ਖਾਣ ਪਹੁੰਚਿਆ, ਤਾਂ ਉਸ ਤੋਂ ਬਾਅਦ ਉਸ ਦੇ ਵਿੱਚ cockroach ਪਾਇਆ ਗਿਆ। ਨੌਜਵਾਨ ਦਾ ਕਹਿਣਾ ਹੈ ਕਿ ਜੇਕਰ ਮੇਰੀ ਸਿਹਤ ਵਿਗੜਦੀ ਜਾਂ ਮੈਨੂੰ ਫੂਡ ਪੋਇਜ਼ਨਿੰਗ ਹੋ ਜਾਂਦੀ, ਤਾਂ ਇਸ ਦਾ ਅੰਮ੍ਰਿਤਸਰ ਫੂਡ ਇੰਸਪੈਕਟਰ ਅਤੇ ਇਹ ਰੈਸਟੋਰੈਂਟ ਵਾਲੇ ਜ਼ਿੰਮੇਵਾਰ ਹੋਣਗੇ। ਨੌਜਵਾਨ ਨੇ ਸਖਤ ਤੋਂ ਸਖਤ ਕਾਰਵਾਈ ਕਰਨ ਦੀ ਅਪੀਲ ਵੀ ਕੀਤੀ ਹੈ, ਤਾਂ ਜੋ ਹੋਰ ਰੈਸਟੋਰੈਂਟ ਦੇ ਵਿੱਚ ਇੱਦਾਂ ਦਾ ਨਾ ਹੋਵੇ। ਜਿਸ ਤਰੀਕੇ ਨਾਲ ਹੁਣ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ SALAD ਦੇ ਵਿੱਚ ਸਾਫ਼ ਦਿਖਾਇਆ ਗਿਆ ਹੈ ਕਿ cockroach ਪਾਇਆ ਗਿਆ ਹੈ। ਇੱਕ ਵਾਰ ਤੁਸੀਂ ਵੀ ਸੁਣੋ ਇਸ ਨੌਜਵਾਨ ਦੀ ਜ਼ੁਬਾਨੀ।
ਹਾਂਜੀ, ਕੀ ਨਾਮ ਭਾਜੀ ਤੁਹਾਡਾ?
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ।
ਹਾਂਜੀ, ਅੱਜ ਤੁਸੀਂ ਇੱਥੇ ਪਹੁੰਚੇ ਹੋ ਸੁਭਾਸ਼ ਫੂਡਸ ਵਾਲਿਆਂ ਕੋਲ ਮਜੀਠਾ ਰੋਡ ਤੇ।
ਜੀ। ਅੱਜ ਆਪਾਂ ਪਹੁੰਚੇ ਇੱਥੇ ਮਜੀਠਾ ਰੋਡ ਤੇ ਆਏ ਸੀਗੇ, ਜਿਮ ਤੋਂ ਸਿੱਧਾ ਮੈਂ ਆਇਆ ਇੱਥੇ।
ਹਾਂ।
ਤੇ ਜਦੋਂ ਮੈਂ ਇੱਥੇ ਜਿਮ ਤੋਂ ਆਇਆ ਤੇ ਸਾਹਮਣੇ ਇਹਨਾਂ ਦੇ ਉਹ ਵੇਖੋ, ਜਿਮ ਲਵਰ SALAD ਲਿਖਿਆ ਹੋਇਆ ਵਾ 180 ਰੁਪਏ ਦਾ।
ਹਾਂ।
ਤੇ ਜਦੋਂ ਪਹਿਲਾਂ ਤਾਂ 5-10 ਮਿੰਟ ਇਹਨਾਂ ਨੇ ਵੇਟ ਕਰਾਈ, ਮੈਂ ਕਿਹਾ ਪਤਾ ਨਹੀਂ ਕਿਹੜੀ ਸ਼ੈ ਲੈ ਕੇ ਆਉਣ ਲੱਗੇ ਆ। ਤੇ ਮੈਂ ਖੁਦ ਇੱਕ ਵੈਜੀਟੇਰੀਅਨ ਬੰਦਾ ਵਾਂ, ਅੰਮ੍ਰਿਤ ਛਕਿਆ ਹੋਇਆ, ਅੰਮ੍ਰਿਤਧਾਰੀ ਸਿੰਘ ਆ। ਆਹ ਵੇਖੋ, ਆਹ ਵੇਖੋ ਮੇਰਾ ਗਾਤਰਾ, ਠੀਕ ਹੈ। ਜਦੋਂ ਮੈਂ ਅੰਦਰ ਇੱਕ ਬਾਈਟ ਲਈ ਆ ਤੇ ਉਸ ਦੇ ਵਿੱਚ cockroach ਨਿਕਲਿਆ ਬਹੁਤ ਵੱਡਾ, ਜੋ ਕਿ ਅਸੀਂ ਵੀਡੀਓ ਬਣਾ ਚੁੱਕੇ ਆ, ਠੀਕ ਹੈ, ਉਹ ਤੁਹਾਨੂੰ ਵੀਡੀਓ ਸ਼ੋਅ ਹੋ ਜਾਏਗੀ। ਤੇ ਮੈਂ ਇਹ ਚੀਜ਼ ਕਹਿਣਾ ਚਾਹੁੰਦਾ ਕਿ ਜਿਹੜਾ ਵੀ ਅੰਮ੍ਰਿਤਸਰ ਦਾ ਫੂਡ ਇੰਸਪੈਕਟਰ ਆ, ਜਿਹੜੇ ਵੀ ਇਹੋ ਜਿਹੇ ਜਿਮ ਲਵਰ SALAD ਜਿੰਨੇ ਵੀ ਖੁੱਲੇ ਹੋਏ ਆ, ਉੱਥੇ ਜਾ ਕੇ ਫੂਡ ਦੀ ਇਨਸਪੈਕਸ਼ਨ ਹੋਣੀ ਚਾਹੀਦੀ ਕਿ cockroach ਤੁਸੀਂ ਖਵਾਈ ਜਾਂਦੇ ਲੋਕਾਂ ਨੂੰ। ਜਿਹੜੇ ਬੰਦੇ ਜਿਮ ਲਾ ਕੇ ਆ ਰਹੇ ਆ, ਉਹਨਾਂ ਦੀ ਹੈਲਥ ਦੇ ਨਾਲ ਤੁਸੀਂ ਇਸ਼ੂ ਕ੍ਰੀਏਟ ਕਰ ਰਹੇ ਹੋ, ਹੈਨਾ। ਜੇਕਰ ਹੈਲਥ ਦੇ ਨਾਲ ਹੀ ਅਸੀਂ ਸਮਝੌਤਾ ਕਰਨਾ, ਪੈਸੇ ਪੂਰੇ ਦੇਣੇ ਆ ਤੇ ਸਾਨੂੰ ਚੀਜ਼ ਵੀ ਨਹੀਂ ਉਦਾਂ ਦੀ ਮਿਲੀ।
ਜੇਕਰ ਖਾ ਕੇ ਕੋਈ ਬਿਮਾਰ ਹੁੰਦਾ, ਕੌਣ ਜ਼ਿੰਮੇਵਾਰ ਹੈ?
ਹਾਂ, ਮੈਂ ਵੀ ਗੱਲ ਕਹਿਣਾ ਚਾਹੁੰਦਾ, ਜੇਕਰ ਇਹ ਬਾਈਟ ਖਾਣ ਤੋਂ ਬਾਅਦ ਜੇਕਰ ਮੈਨੂੰ ਕੁਝ ਹੁੰਦਾ ਵਾ, ਮੈਨੂੰ ਕੋਈ ਫੂਡ ਪੋਇਜ਼ਨਿੰਗ ਹੁੰਦੀ ਆ, ਤੇ ਉਹਦਾ ਜ਼ਿੰਮੇਵਾਰ ਕੌਣ ਆ? ਇੱਥੋਂ ਦਾ ਫੂਡ ਇੰਸਪੈਕਟਰ ਹੋਏਗਾ। ਇਹੋ ਜਿਹੇ ਜਿਹੜੇ ਰੈਸਟੋਰੈਂਟ ਨੇ, ਇਹ ਵੇਖਣੇ ਚਾਹੀਦੇ ਆ ਕਿ ਇਹਨਾਂ ਦੇ ਵਿੱਚ ਜਿਹੜਾ ਫੂਡ ਮਿਲਦਾ ਪਿਆ ਵਾ, ਉਹ ਫੂਡ ਸਹੀ ਵੀ ਹੈ ਕਿ ਗਲਤ ਵੀ ਆ। ਤੇ ਅੱਜ ਜਦੋਂ ਆਏ ਆ ਤੇ cockroach ਉਹਦੇ ਵਿੱਚੋਂ ਐਡਾ ਮੋਟਾ ਨਿਕਲਿਆ ਵਾ, ਕਿੱਡੀ ਮਾੜੀ ਗੱਲ ਆ।
ਕੀ ਲੱਗਦਾ, ਕੀ ਕਾਰਵਾਈ ਹੋਣੀ ਚਾਹੀਦੀ ਇਹਨਾਂ ਤੇ?
ਬਿਲਕੁਲ ਜੀ, ਕਾਰਵਾਈ ਹੋਣੀ ਚਾਹੀਦੀ ਹੈ। ਇਹਨਾਂ ਨੂੰ ਪੁੱਛਣਾ ਚਾਹੀਦਾ ਵਾ ਕਿ ਤੁਹਾਡੇ ਕੋਲ ਫੂਡ ਵੇਚਣ ਦਾ ਲਾਇਸੈਂਸ ਹੈਗਾ ਵੀ ਹੈ ਕਿ ਨਹੀਂ ਹੈਗਾ। ਜਦੋਂ ਤੁਸੀਂ ਤਿਆਰ ਕਰ, ਯਾਰ ਇੱਕ ਬੰਦਾ ਤਿਆਰ ਕਰ ਰਿਹਾ ਵਾ, ਉਹਨੂੰ ਨਹੀਂ ਪਤਾ ਕਿ ਵੀ ਕਿਹੜੀ ਸਬਜ਼ੀ ਵਿੱਚ ਪਾਉਣੀ ਆ, ਸਬਜ਼ੀ ਦੇ ਨਾਲ ਨਾਲ ਵਿੱਚ ਅਸੀਂ ਕੀ ਕੀ ਪਾਈ ਜਾ ਰਹੇ, cockroach ਵੀ ਤੁਸੀਂ ਪਾ ਕੇ ਦਈ ਜਾਂਦੇ ਜੇ। ਇੰਨੀ ਕੁ ਤਾਂ ਸਮਝ ਹੋਣੀ ਚਾਹੀਦੀ ਹੈ ਬੰਦੇ ਨੂੰ।
ਹਾਂਜੀ, ਕੀ ਨਾਮ ਭਾਜੀ ਤੁਹਾਡਾ?
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ।
ਹਾਂਜੀ, ਅੱਜ ਤੁਸੀਂ ਇੱਥੇ ਪਹੁੰਚੇ ਹੋ ਸੁਭਾਸ਼ ਫੂਡਸ ਵਾਲਿਆਂ ਕੋਲ ਮਜੀਠਾ ਰੋਡ ਤੇ।
ਜੀ। ਅੱਜ ਆਪਾਂ ਪਹੁੰਚੇ ਇੱਥੇ ਮਜੀਠਾ ਰੋਡ ਤੇ ਆਏ ਸੀਗੇ, ਜਿਮ ਤੋਂ ਸਿੱਧਾ ਮੈਂ ਆਇਆ ਇੱਥੇ।
ਹਾਂ।
ਤੇ ਜਦੋਂ ਮੈਂ ਇੱਥੇ ਜਿਮ ਤੋਂ ਆਇਆ ਤੇ ਸਾਹਮਣੇ ਇਹਨਾਂ ਦੇ ਉਹ ਵੇਖੋ, ਜਿਮ ਲਵਰ SALAD ਲਿਖਿਆ ਹੋਇਆ ਵਾ 180 ਰੁਪਏ ਦਾ।
ਹਾਂ।
ਤੇ ਜਦੋਂ ਪਹਿਲਾਂ ਤਾਂ 5-10 ਮਿੰਟ ਇਹਨਾਂ ਨੇ ਵੇਟ ਕਰਾਈ, ਮੈਂ ਕਿਹਾ ਪਤਾ ਨਹੀਂ ਕਿਹੜੀ ਸ਼ੈ ਲੈ ਕੇ ਆਉਣ ਲੱਗੇ ਆ। ਤੇ ਮੈਂ ਖੁਦ ਇੱਕ ਵੈਜੀਟੇਰੀਅਨ ਬੰਦਾ ਵਾਂ, ਅੰਮ੍ਰਿਤ ਛਕਿਆ ਹੋਇਆ, ਅੰਮ੍ਰਿਤਧਾਰੀ ਸਿੰਘ ਆ। ਆਹ ਵੇਖੋ, ਆਹ ਵੇਖੋ ਮੇਰਾ ਗਾਤਰਾ, ਠੀਕ ਹੈ। ਜਦੋਂ ਮੈਂ ਅੰਦਰ ਇੱਕ ਬਾਈਟ ਲਈ ਆ ਤੇ ਉਸ ਦੇ ਵਿੱਚ ਕਾਕਰੋਚ ਨਿਕਲਿਆ ਬਹੁਤ ਵੱਡਾ, ਜੋ ਕਿ ਅਸੀਂ ਵੀਡੀਓ ਬਣਾ ਚੁੱਕੇ ਆ, ਠੀਕ ਹੈ, ਉਹ ਤੁਹਾਨੂੰ ਵੀਡੀਓ ਸ਼ੋਅ ਹੋ ਜਾਏਗੀ। ਤੇ ਮੈਂ ਇਹ ਚੀਜ਼ ਕਹਿਣਾ ਚਾਹੁੰਦਾ ਕਿ ਜਿਹੜਾ ਵੀ ਅੰਮ੍ਰਿਤਸਰ ਦਾ ਫੂਡ ਇੰਸਪੈਕਟਰ ਆ, ਜਿਹੜੇ ਵੀ ਇਹੋ ਜਿਹੇ ਜਿਮ ਲਵਰ ਸੈਲਡ ਜਿੰਨੇ ਵੀ ਖੁੱਲੇ ਹੋਏ ਆ, ਉੱਥੇ ਜਾ ਕੇ ਫੂਡ ਦੀ ਇਨਸਪੈਕਸ਼ਨ ਹੋਣੀ ਚਾਹੀਦੀ ਕਿ ਕੋਕਰੋਚ ਤੁਸੀਂ ਖਵਾਈ ਜਾਂਦੇ ਲੋਕਾਂ ਨੂੰ। ਜਿਹੜੇ ਬੰਦੇ ਜਿਮ ਲਾ ਕੇ ਆ ਰਹੇ ਆ, ਉਹਨਾਂ ਦੀ ਹੈਲਥ ਦੇ ਨਾਲ ਤੁਸੀਂ ਇਸ਼ੂ ਕ੍ਰੀਏਟ ਕਰ ਰਹੇ ਹੋ, ਹੈਨਾ। ਜੇਕਰ ਹੈਲਥ ਦੇ ਨਾਲ ਹੀ ਅਸੀਂ ਸਮਝੌਤਾ ਕਰਨਾ, ਪੈਸੇ ਪੂਰੇ ਦੇਣੇ ਆ, ਤੇ ਸਾਨੂੰ ਚੀਜ਼ ਵੀ ਨਹੀਂ ਉਦਾਂ ਦੀ ਮਿਲੀ।
ਜੇਕਰ ਖਾ ਕੇ ਕੋਈ ਬਿਮਾਰ ਹੁੰਦਾ, ਕੌਣ ਜ਼ਿੰਮੇਵਾਰ ਹੈ?
ਹਾਂ, ਮੈਂ ਵੀ ਗੱਲ ਕਹਿਣਾ ਚਾਹੁੰਦਾ, ਜੇਕਰ ਇਹ ਬਾਈਟ ਖਾਣ ਤੋਂ ਬਾਅਦ ਜੇਕਰ ਮੈਨੂੰ ਕੁਝ ਹੁੰਦਾ ਵਾ, ਮੈਨੂੰ ਕੋਈ ਫੂਡ ਪੋਇਜ਼ਨਿੰਗ ਹੁੰਦੀ ਆ, ਤੇ ਉਹਦਾ ਜ਼ਿੰਮੇਵਾਰ ਕੌਣ ਆ? ਇੱਥੋਂ ਦਾ ਫੂਡ ਇੰਸਪੈਕਟਰ ਹੋਏਗਾ। ਇਹੋ ਜਿਹੇ ਜਿਹੜੇ ਰੈਸਟੋਰੈਂਟ ਨੇ, ਇਹ ਵੇਖਣੇ ਚਾਹੀਦੇ ਆ ਕਿ ਇਹਨਾਂ ਦੇ ਵਿੱਚ ਜਿਹੜਾ ਫੂਡ ਮਿਲਦਾ ਪਿਆ ਵਾ, ਉਹ ਫੂਡ ਸਹੀ ਵੀ ਹੈ ਕਿ ਗਲਤ ਵੀ ਆ। ਤੇ ਅੱਜ ਜਦੋਂ ਆਏ ਆ ਤੇ ਕਾਕਰੋਚ ਉਹਦੇ ਵਿੱਚੋਂ ਐਡਾ ਮੋਟਾ ਨਿਕਲਿਆ ਵਾ, ਕਿੱਡੀ ਮਾੜੀ ਗੱਲ ਆ।
ਕੀ ਲੱਗਦਾ, ਕੀ ਕਾਰਵਾਈ ਹੋਣੀ ਚਾਹੀਦੀ ਇਹਨਾਂ ਤੇ?
ਬਿਲਕੁਲ ਜੀ, ਕਾਰਵਾਈ ਹੋਣੀ ਚਾਹੀਦੀ ਹੈ। ਇਹਨਾਂ ਨੂੰ ਪੁੱਛਣਾ ਚਾਹੀਦਾ ਵਾ ਕਿ ਤੁਹਾਡੇ ਕੋਲ ਫੂਡ ਵੇਚਣ ਦਾ ਲਾਇਸੈਂਸ ਹੈਗਾ ਵੀ ਹੈ ਕਿ ਨਹੀਂ ਹੈਗਾ। ਜਦੋਂ ਤੁਸੀਂ ਤਿਆਰ ਕਰ, ਯਾਰ ਇੱਕ ਬੰਦਾ ਤਿਆਰ ਕਰ ਰਿਹਾ ਵਾ, ਉਹਨੂੰ ਨਹੀਂ ਪਤਾ ਕਿ ਵੀ ਕਿਹੜੀ ਸਬਜ਼ੀ ਵਿੱਚ ਪਾਉਣੀ ਆ, ਸਬਜ਼ੀ ਦੇ ਨਾਲ ਨਾਲ ਵਿੱਚ ਅਸੀਂ ਕੀ ਕੀ ਪਾਈ ਜਾ ਰਹੇ, ਕਾਕਰੋਚ ਵੀ ਤੁਸੀਂ ਪਾ ਕੇ ਦਈ ਜਾਂਦੇ ਜੇ। ਇੰਨੀ ਕੁ ਤਾਂ ਸਮਝ ਹੋਣੀ ਚਾਹੀਦੀ ਹੈ ਬੰਦੇ ਨੂੰ।